ਬਸ ਸਿੱਧੇ ਕਰ ਲੈ, ਸਿੱਧੇ। ਆ ਦੇਖੋ ਜੀ, ਇੰਨੇ ਖਤਰਨਾਕ ਰਸਤੇ ਆ ਜਿਹੜਾ ਆਪਾਂ ਰਿਸਕ ਲੈ ਲੈ, ਥੋੜ੍ਹਾ ਜਿਹਾ ਰਿਸਕ ਲੈ ਲੈ ਕੇ ਮਸ਼ੀਨ ਆ ਰਹੀ ਆ। ਤੁਹਾਨੂੰ ਸਾਈਡ ਵੀ ਦਿਖਾਉਂਦੇ ਕਿਵੇਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਚੱਲ ਰਿਹਾ ਸਾਹਮਣੇ ਆਪਣੇ ਮਸ਼ੀਨ ਚੱਲ ਰਹੀ ਹੈ ਜੀ, ਅਮਨ ਇੱਧਰ ਹੈ ਬਾਈ, ਇਹਨਾਂ ਕੋਲ ਵੀ ਅੱਜ ਡਿੱਗਾ ਤੇ ਆਪਣੇ ਕੋਲ ਵੀ ਡਿੱਗਾ, ਆਪਣੇ ਸਾਹਮਣੇ ਦਸ਼ਮੇਸ਼ ਚੱਲ ਰਹੀ ਹੈ। ਇਹ ਕੰਮ ਚੱਲ ਰਿਹਾ ਪੂਰਾ ਜੋਰਾਂ, 4-5 ਦਿਨ ਦਾ ਕੰਮ ਰਹਿ ਗਿਆ ਹੋਰ ਹੈ। ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਜੀ ਪਿੰਡ, ਪਿੰਡ ਫਿਰ 2-3 ਮਹੀਨੇ ਬਾਅਦ ਵਾਪਸੀ ਆਵਾਂਗੇ। ਤੇ ਆਪਾਂ ਤੁਹਾਨੂੰ ਬਾਈ ਨਾਲ, ਬਾਈ ਮਿਲਿਆ ਮਾਝੇ ਏਰੀਏ ਦਾ ਬੰਦਾ। ਇਹ ਕਿੰਨੀਆਂ ਕੰਬਾਈਨਾਂ ਲੈ ਕੇ? ਪਹਿਲੇ ਵੀਰ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ। ਹਾਂ, ਤੇ ਆਪਾਂ ਕਿਹੜਾ ਏਰੀਆ ਜੀ ਆਪਣਾ, ਪਿੰਡ ਕਿਹੜਾ?
ਸਭਰਾ ਜੀ, ਤਰਨਤਾਰਨ ਏਰੀਆ ਲੱਗੇ।
ਤਰਨਤਾਰਨ ਕਿਹੜਾ ਪਿੰਡ ਆ?
ਸਭਰਾ ਜੀ।
ਸਭਰਾ। ਤੇ ਕਿੰਨੀਆਂ ਕੰਬਾਈਨਾਂ ਲੈ ਕੇ ਆਏ ਇੱਥੇ?
ਦੋ ਲੈ ਕੇ ਆਏ ਵੀਰ ਜੀ।
ਚਲੋ ਵਧੀਆ। ਕਿਹੜੀ ਕਿਹੜੀਆਂ?
ਅਮਨ ਤੇ ਕਰਮਾ।
ਅੱਛਾ, ਕੰਮ ਕਿਵੇਂ, ਚੰਗਾ ਚੱਲ ਰਿਹਾ?
ਹਾਂ, ਵਧੀਆ ਚੱਲਦਾ।
ਕਿੰਨੇ ਦਿਨ ਹੋਰ ਚੱਲੂਗਾ ਆਪਣਾ?
ਮਸਾਂ ਯਾਰ 3-4 ਦਿਨ ਹੀ ਆ।
ਤੇ ਡਿੱਗੇ ਦਾ ਕੀ ਲੈ ਲਓ ਰਾਜ ਰੇਟ?
1500 ਡਿੱਗੇ ਦਾ।
ਅੱਛਾ।
ਤੇ 1000 ਰੁਪਇਆ ਖੜੇ ਦਾ।
ਦਿੰਦੇ ਵੀ ਨੇ ਕਿ ਐਵੇਂ?
ਨਹੀਂ, ਨਹੀਂ ਵੀਰ ਜੀ, ਆਪਣੇ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਏਰੀਆ ਵੱਢ ਜਾਂਦੇ ਜੀ ਦਿਨ ਦੇ ਵਿੱਚ ਡਿੱਗਾ ਮਿਲੇ ਤਾਂ ਆਪਾਂ ਨੂੰ?
ਮਸਾਂ ਯਾਰ ਮਸ਼ੀਨਾਂ 25, 26, 25, 26।
ਬਸ ਇਹੀ ਕੁਛ ਹੀ ਹੈ।
ਹਾਂਜੀ।
ਤੇ ਕਿੰਨੇ ਦਿਨ ਦਾ ਤੁਹਾਡੇ ਕੰਮ ਹੋਰ ਰਹਿ ਗਿਆ?
ਬਸ 4 ਦਿਨਾਂ ਰਹਿ ਗਿਆ ਜੀ।
4 ਦਿਨ ਦਾ। ਫਿਰ ਘਰ ਨੂੰ ਜਾਓਗੇ ਕਿ ਅੱਗੇ ਜਾਣਾ ਕਿਤੇ ਛੱਤੀਸਗੜ੍ਹ?
ਘਰੇ ਚੱਲੀਏ, ਬਸ ਕਰੀਏ।
ਅੱਛਾ, ਚਲੋ ਵਧੀਆ। ਕਿੰਨੇ ਬੰਦੇ ਆਏ ਹੋ?
ਛੇ ਬੰਦੇ ਵੀਰ ਜੀ।
ਬੰਦੇ ਵਧੀਆ ਨੇ ਤੇਰੇ ਨਾਲ? ਇਹ ਜੀ ਮਾਝਾ ਏਰੀਆ ਬੰਦੇ ਦਾ, ਵੀਰ ਦਾ, ਤੇ ਆਪਾਂ ਨੂੰ ਮਿਲਿਆ ਇੱਥੇ, ਆਪਣੇ ਲਾਗੇ ਚੱਲ ਰਹੀ ਆ ਮਸ਼ੀਨ। ਤੇ ਵੈਸੇ ਤਕਰੀਬਨ ਜਿੱਥੋਂ ਇਹ ਸਟਾਰਟਿੰਗ ਕੀਤੀ ਆ, ਉਹ ਸਾਹਮਣੇ ਤੁਹਾਨੂੰ ਦਿਖ ਰਿਹਾ, ਉੱਥੋਂ ਲੈ ਕੇ ਨਾਲ ਹੀ ਚੱਲ ਕੇ ਚੱਲ ਰਿਹਾ, ਇੱਧਰ ਨੂੰ ਆ ਰਿਹਾ। ਅੱਜ ਆਪਣੇ ਕੋਲ ਜੀ ਪੂਰਾ ਦਿਨ ਡਿੱਗਾ ਮਿਲੂਗਾ। ਦੇਖੋ ਕਿਵੇਂ ਦਿਖ ਰਿਹਾ ਪੂਰਾ ਡਿੱਗਾ ਆ ਵੱਢ ਕੇ। ਕਿਹੜਾ ਕਿੰਨਾ ਗੋਰੀ ਹੁਣ ਵੱਢਿਆ ਸਵੇਰੇ? ਨਹੀਂ, ਵੱਢਿਆ ਕਿੰਨਾ ਜੀ ਸਵੇਰੇ?
ਆ ਵੱਢਾ, ਪਰਲਾ ਵੱਢਾ।
ਸਵੇਰੇ ਇਹ ਵੱਢੇ ਜੀ, ਰਾਤ ਕਿਹੜਾ ਵੱਢ ਕੇ ਗਿਆ ਜੀ?
ਆਹ ਵੱਢਾ।
ਅੱਛਾ, ਜਾਣੀ ਕਿ ਤੁਸੀਂ 4 ਵਜੇ ਵੱਢ ਦਿੱਤੇ ਜੀ, ਇੱਕ ਵੀ ਵੱਜਣਾ। ਕਿੰਨਾ ਟਾਈਮ ਹੋ ਗਿਆ ਵੇਖੀਂ?
ਅਜੇ 11 ਨਹੀਂ ਵੱਜੇ।
11 ਵਜੇ ਨੇ ਬਾਈ ਨਾ 5 ਵਜੇ ਥਾਂ ਵੱਢ। ਕਿੰਨੇ ਵਜੇ ਚਾਲੂ ਕੀਤੀ ਆ?
9:30। 9 ਵਜੇ ਕੀਤੀ, ਫਿਰ ਵਿੱਚੋਂ ਮੈਸੀ ਮਾਰੀ ਅੱਧਾ ਘੰਟਾ।
ਕਿਵੇਂ, ਰੈਸਟ ਕੀਤੀ ਹੈ?
ਅੱਧਾ ਘੰਟਾ, ਫਿਰ 9:30 ਚਲਾ ਦਿੱਤੀ।
ਅੱਛਾ। ਤੇ ਬੱਬੂ ਵੀ ਆ ਰਿਹਾ ਇੱਥੇ ਸਾਹਮਣੇ ਹੀ, ਤੁਹਾਨੂੰ ਦਿਖਾਣੇ, ਮੈਨੂੰ ਲੱਗਦਾ ਉਹ ਤੁਰ ਕੇ ਆ ਰਿਹਾ ਪੈਦਲ, ਪਰ ਬੱਬੂ ਦੀ ਇੰਨੀ ਸਪੀਡ ਕਿੱਥੇ ਹੈਗੀ ਹੈ? ਉਹ ਆਂਹਦਾ ਮੈਂ ਆਉਣਾ ਤੁਹਾਡੇ ਕੋਲ, ਆਂਹਦਾ ਚਾਹ ਚਾਹ ਨੂੰ ਆਖੀ ਕੋਈ ਨਹੀਂ।
ਆਰਡਰ ਲਾ ਦੇ ਤੂੰ। 5-5 ਮਿੰਟ ਚਾਹ ਲੈ ਆਇਆ ਕਰੋ।
ਬਾਕੀ ਦੇਖੋ, ਆਪਾਂ ਪੂਰਾ ਡਿੱਗਾ ਏਰੀਆ ਵੱਢ ਰਹੀ ਆ ਮਸ਼ੀਨ ਪੂਰਾ, ਤੁਰਾ ਵੀ ਵੈਸੇ ਦਸ਼ਮੇਸ਼ ਦਾ ਪੂਰਾ ਡਿੱਗੇ ਦੇ ਵਿੱਚ ਹੈ। ਤੁਹਾਨੂੰ ਪਹਿਲੇ ਤਾਂ ਆਪਾਂ ਝੋਨਾ, ਹੈਂ? ਕਿਵੇਂ? ਕਿੰਦੇ? ਕਿੱਥੇ?
ਮੈਂ ਪੱਕੇ ਕੰਮ ਕਰਨਾ ਨਾ। ਕਮੈਂਟ ਆ ਵੀਰੇ, ਕਮੈਂਟ ਆ ਰਹੇ ਹਾਈ ਮੇਰੇ ਭਾਈ ਕੀਤੇ ਨੇ ਬੰਦਿਆਂ ਨੇ।
ਕਿਵੇਂ?
ਆਂਹਦੇ ਬਾਈ ਗੋਰੀ ਗਲਤ ਨਹੀਂ ਗਾ।
ਕਿਹੜੇ?
ਉਹ ਵੀਡੀਓ ਚ।
ਉਹ ਤਾਂ ਖੰਭਿਆਂ ਨਾਲ ਦੱਸੇ ਦਾ ਕਾਨੂੰਨ ਜਾਂ ਕਮੈਂਟਾਂ ਨਾਲ ਥੋੜ੍ਹਾ ਦੱਸ ਦੇਣਾ।
ਨਹੀਂ, ਤੂੰ ਆਹ ਕਮੈਂਟ ਕਰ ਨਾਲ ਵੀਡੀਓ ਮੇਰੇ ਕੱਲੇ ਦੀ ਪਾਈ, ਹਾਂ ਲਾ ਲਾ, ਇਹ ਵੀ ਤੈਨੂੰ ਦੱਸਦਾ ਵੀਡੀਓ।
ਤੇ ਉਹ ਵਿੱਚ ਗੱਲਾਂ ਤਾਂ ਹਾਰੇ ਨਹੀਂ ਆਈਆਂ ਨੇ।
ਨਾ, ਨਾ, ਗੱਲ ਗਲਤ ਹੈ, ਗਲਤ ਹੈ ਕਿ ਨਹੀਂ ਵੀ? ਜੋ ਬੰਦੇ
ਇਹ ਮੇਰੀ ਗੱਲ ਸੁਣ, ਇਹਨੇ ਗੱਲ ਹੁਣ ਛੇੜ ਲਈ ਆ, ਹੈਂ।
ਵੀਡੀਓ ਮਤਲਬ ਪਹਿਲੀ ਚੀਜ਼ ਦੋਵਾਂ ਦੀ ਨਹੀਂ ਵੀ, ਉਹਦੀ ਗਲਤੀ, ਚੱਲ ਮੇਰੀ ਗਲਤੀ ਮੰਨਣਾ।
ਮਸ਼ੀਨ ਚਲਾਉਂਦਾ ਇਹ ਹੀ, ਉਹ ਦੱਸਣ।
ਕਮੈਂਟ ਕਰਦੇ ਬੰਦੇ ਵੀ ਗਲਤੀ ਕਿੰਦੀ ਦੋਵਾਂ ਚੋਂ। ਕਮੈਂਟ ਆਏ ਨੇ ਵੀ ਗੋਰੀ ਦੀ ਗਲਤੀ 1 ਰੁਪਈਏ ਜਿੰਨੀ ਨਹੀਂ।
ਤੂੰ ਇੱਕ ਦਾ ਸਕਰੀਨਸ਼ਾਟ ਮਾਰੇ, ਦੂਜਿਆਂ ਤੈਨੂੰ ਵਿਖਾਣਾ ਮੈਂ ਜਿਹੜੇ ਦੂਜੇ ਆਏ ਨੇ।
ਉਹ ਜਿਹੜੇ ਉਹ ਵੇਖਣ ਸ਼ੁਰੂ ਤੋਂ।
ਇਹ ਦੋ ਖੰਭੇ ਤੋੜ ਆਇਆ, ਠੀਕ ਹੈ, ਉੱਥੇ ਪਿਛਾਂ ਨੂੰ। ਇਹਨਾਂ ਬੈਕ, ਇਹਨਾਂ ਮਸ਼ੀਨ ਤਾਂ ਲਿਆਣੀ ਇੱਧਰ, ਲੈ ਪਿੱਛੇ ਨੂੰ ਗਿਆ।
ਕਿਹੜਾ? ਤੈਨੂੰ ਦੂਜਾ ਵੀ ਵਿਖਾਣਾ ਮੈਂ, ਇਹ ਤਾਂ ਮੈਂ ਹੀ ਕੀਤਾ ਆਪ ਹੀ।
ਆਹ ਕੀਤਾ ਸਰਦਾਰ ਨੇ ਕੀਤਾ।
ਤੇ ਮੇਰੀ ਆਈਡੀ ਵੀ ਸਰਦਾਰ ਤੇ ਹੈਗੀ ਇੱਕ।
ਚਲੋ, ਗਲਤੀ ਹੋ ਜਾਂਦੀ ਹੈ।
चाय आ गई?
ਗਲਤੀ ਨਹੀਂ।
ये किसका कट रहा है?
ਮੇਰੇ ਕੱਲੇ ਤੋਂ ਵੀਡੀਓ ਯਾਰ।
तुम्हारा कितने बीघा है ये?
ये मेरे को नहीं पता।
और तेरे को क्या पता है?
कुछ नहीं पता, मैं यहाँ रहता ही नहीं हूँ।
कहाँ रहते हो आप?
श्योपुर रहता हूँ मैं बाहर।
उधर क्या करते हो श्योपुर?
पढ़ाई करता हूँ अपनी।
चलो अच्छा, अब पढ़ाई पूरी हुई नहीं अभी तेरी?
हो गई ना, कॉलेज हो गया।
हो गया, अब क्या करोगे इसके बाद, खेती?
नहीं नहीं, अब और? वकील बनना है सीधे।
अच्छा, वकील, यानी कि ਲੰਮੀਆਂ ਸੋਚਾਂ ਨੇ, ਉੱਚੀ ਸੋਚ ਰੱਖਦਾ ਬੰਦਾ। चलो अच्छी बात है, वकील बन जाए, जज बन जाए तो चलो, ये जज की आस है, वकील की है?
वकील की।
पहले वकील, बाद में जज बनोगे, है ना?
नहीं नहीं, जज नहीं बनना।
ਅੱਛਾ, ਕੱਲਾ ਵਕੀਲ ਹੀ ਬਣਨਾ ਹੈ, ਯਾਨੀ ਕਿ ਫੈਸਲੇ ਨਿਬੇੜਨ ਦਾ ਮਸਲਾ ਇਹਦੇ ਦਿਲ ਦੇ ਵਿੱਚ ਆ ਰਹੀ ਕਿ ਫੈਸਲੇ ਕਰਾ ਕਰਾ ਕੇ ਆਪਾਂ ਵਕਾਲਤ ਦਾ ਕੰਮ ਕਰਨਾ ਚਾਹੁੰਦਾ ਹੈ।
दोस्त की बहन है जज।
अच्छा, दोस्त है तुम्हारा?
हाँ, दोस्त की बहन है।
अच्छा अच्छा अच्छा, ਠੀਕ ਹੈ। ਸੁੱਤਾ ਕਿਉਂ ਪਿਆ ਭਾਈ? ਰਾਤ ਸੁੱਤਾ ਨਹੀਂ ਹੈ ਤੂੰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਪਣੀ ਮਸ਼ੀਨ ਡਿੱਗੇ ਚੱਲ ਰਹੀ ਆ। ਤੋਰਾ ਦੇਖੋ ਮਸ਼ੀਨ ਦਾ। ਇਹ ਬਾਅਦ ਚ ਵੇਰ ਜਾਂਦੇ ਆ ਵੀ ਖੜਾ ਝੋਨਾ ਸਾਰਾ ਡਿੱਗਾ ਆ। ਤੋਰਾ ਵੇਖੋ ਮਸ਼ੀਨ ਦਾ। ਇਹ ਬਾਅਦ ਚ ਆਂਹਦੇ ਆ ਵੀ ਸਾਡਾ ਖੜਾ ਆ ਸਾਰਾ।
वो कितने दिन काम और चलेगा? काम कितने दिन और चलेगा?
अभी तो 5-6 दिन चलेगा।
चलेगा? हमारे को तो कहीं दिख नहीं रहा। कहाँ चलेगा? चलेगा कहाँ?
वो तो पूरा एरिया पड़ा, वो गाँव पड़ा पूरा।
किधर? उधर है?
उधर जाएगी अपनी गड्डी तो कल।
किधर, किधर जा रही है? हम भी उधर जा रहे हैं। ये तुम्हारा एजेंट है? बंदा कैसा ये?
बढ़िया।
एक नंबर है। एक नंबर बंदा ना, ये बोला बंदा अच्छा है। तो और इसको काम पूरा करके देना कि ये बंदा बोलेगा आगे से तुम्हारे पास है। कितने साल से आ रहा है तुम्हारे पास है?
3-4 साल से आ रहे हैं तो।
3-4 साल। पैसे अच्छे दे देता है?
नहीं, पैसा
कितने कितने दिन बाद डालता है?
ਬਸ ਮਹੀਨੇ ਤੋਂ ਪਹਿਲਾਂ ਪਹਿਲਾਂ ਪੈਸੇ ਪਾ ਦਿੰਦਾ।
फोन करते हो आप इसको? फोन करते हैं, कैसे डाल देते हो फोन कितने?
जैसे आता है वैसे डाल देते हैं।
अच्छा, अच्छा।
बिल होती जाती है।
बंदा ही वही कामयाब है। कितने साल से आप गाड़ी चला रहे हो?
4 साल हो गए।
नहीं, 4 साल तो इनकी होगी, उससे पहले?
वो पहले तो 5-6 साल हो गया।
पहले कहाँ से बंदे आते थे आपके पास?
आता कोई देविंदर, क्या बलविंदर।
कहाँ का था?
उनके पिंड का।
अच्छा, पट्टी ਤੋਂ। कितना एरिया करा के देगा इसको, इस दोनों गड्डी को?
अभी 300 के ऊपर जाएगी दोनों।
दोनों ही 600 हो जाएगा। ਚਲੋ। ਇਹ ਬੱਬੂ ਵੀ ਆ ਗਿਆ ਜੀ, ਬੜਾ ਔਖਾ ਆਇਆ ਉਹ। ਕੱਲ੍ਹ ਆਪਾਂ ਖਾਲੇ 'ਚ ਲੰਘੇ ਇੱਕ ਜੋ ਉੱਥੋਂ ਘੁੰਮ ਕੇ ਆਇਆ ਇਹ, ਬੜੀਆਂ ਮੁਸੀਬਤਾਂ ਕੱਟ ਕੇ ਆਇਆ ਇਸ ਤਰ੍ਹਾਂ।
ਲੱਗਾ ਮਾਂ ਭਾਈ
ਹਾਂ।
ਕਿਵੇਂ? ਕਿਹੜੀ? ਆਹੋ।
ਤੁਸੀਂ ਦੋਵੇਂ ਬੇਲੀ ਰਲੇ ਦੇ ਧੁੱਪੇ ਆ ਯਾਰ।
ਆਪਣੇ ਕਿੱਥੇ ਗੱਡੀ ਚੱਲ ਰਹੀ ਹੈ?
ਆਪਣੇ ਉਹ ਸਾਹਮਣੇ।
ਕਿੱਥੇ? ਉਹ ਜਿਹੜੀ? ਐਵੇਂ ਨਾ ਤੇ ਹਾਂ, ਉਹ ਥੋੜਾ ਆਇਆ ਕਿੱਥੇ ਗੋਰੀ, ਅੱਜ ਫਿਰ ਜਾਣਾ ਮੈਂ ਚੁੱਕ ਕੇ ਸਮਾਨ। ਉਹ ਹੀ।
ਸਕੰਜੀ ਲੈਣਾ ਮੈਂ ਤਾਂ।
चाय पी ले, आजा। हमारे एजेंट ने हमने घर से चाय भेजी है, दो बार हो गया, अब दूसरी बार फिर भेज दी उसने। ये पिलाता चाय आपको कि नहीं?
अपना कोई लफड़ा नहीं चाय।
अच्छा, चाय का कोई नहीं है।
खाने का लफड़ा नहीं अपने तो।
बंदे
अपना खाना बनाओ, मेरा टाइम पे पहुंचे नहीं पहुंचे।
चलिए, आओ चाय पी लो, आओ ਚਾਹ ਪੀ ਲਓ, ਆਜੋ।
अपना खाना बनाओ।
ਆਜੋ। ਸਾਡੇ ਕੋਲ ਡਿੱਗੇ ਲੱਗੀ ਨਾ ਸਾਨੂੰ ਮੱਥੇ, ਬੜੇ ਦਿਨ ਹੋ ਗਏ ਆ।
ਕੱਲ 2 ਦਿਨ ਹੋ ਗਏ ਡਿੱਗੇ।
ਹੈਂ? ਰੋਟੀ ਨੂੰ ਕੀ ਕਰਨਗੇ?
ਅਜੇ ਕਿਹੜੀ ਭੁੱਖ ਲੱਗ ਗਈ ਹੈ।
ਉੱਠ, ਉੱਠ, ਜਿਸ ਕਰ ਇਹ ਸੌਣ ਵਾਸਤੇ ਮੰਗਾਇਆ ਇੱਥੇ।
ਉਹ ਸੁੱਤਾ ਪਿਆ।
ਉੱਠ।
ਸੂਰਜ ਲਾ ਮੈਂ ਚੱਲਦਾ ਪਿਆ।
ਕਿਹੜੀ? ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਕੰਬਾਈਨ ਕੱਢਣੀ ਹੈ ਜੀ ਇੱਥੋਂ ਸਾਹਮਣੇ। ਆਹ ਰਸਤਾ ਛੋਟਾ ਨਹੀਂ ਆ। ਇਹ ਰਸਤੇ, ਉਹ ਪੌੜੀ ਚੱਕ, ਪੌੜੀ ਆ। ਰਸਤਾ ਛੋਟਾ ਆ ਗੋਰੀ, ਕਿ ਲੰਘ ਜਾਏ ਦੀ। ਉਹਨਾਂ ਪੌੜੀ ਚੱਕ ਲੈ, ਤੋੜਨਾ ਓਏ। ਲੈ। ਇਹ ਰਸਤੇ ਤੋਂ ਨਹੀਂ, ਰਸਤਾ ਵੀ ਥੋੜਾ ਜਿਹਾ ਛੋਟਾ ਹੀ ਆ। ਬਾਕੀ ਵਾਹਿਗੁਰੂ ਕਿਰਪਾ ਕਰਨਗੇ ਆਪਣੇ ਤੇ। ਉੱਥੋਂ ਲੰਘਾਉਣੀ ਆ ਕੰਬਾਈਨ, ਸਾਹਮਣੇ ਰਸਤਾ ਕੱਲ ਬਣਾਇਆ ਬੰਦਿਆਂ ਨੇ। ਤੇ ਇੱਥੋਂ ਆਰਾਮ ਨਾਲ ਕੱਢਾਂਗੇ ਹੌਲੀ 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 ਹੌਲੀ, ਕਿਉਂਕਿ ਆਹ ਫੀਲਡ ਅਜੇ ਪੂਰਾ ਹੀ ਪਿਆ ਤਕਰੀਬਨ। ਇੱਧਰ ਘੱਟ ਤੋਂ ਘੱਟ ਹੋਊਗਾ ਇਹ 200-300 ਕਿੱਲਾ ਹੋਊਗਾ, ਯਾਨੀ ਕਿ 700-800 ਵਿੱਘਾ ਹੈਗਾ ਜਿਹੜਾ ਇੱਧਰ ਏਰੀਆ ਖੜਾ। ਇੱਧਰ ਆਪਣਾ ਫਾਈਨਲ ਕਰਤਾ ਪੂਰਾ ਐਸ ਏਰੀਏ 'ਚ। ਹੁਣ ਮਸ਼ੀਨ ਕੱਢਣ ਲੱਗੇ ਜੀ ਇੱਥੋਂ ਆਰਾਮਦਾਰੀ ਨਾਲ, ਹੌਲੀ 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 ਹੌਲੀ। ਉਹਨਾਂ ਗੇਅਰ ਗੂਰ ਤੇ ਹੱਥ ਰੱਖੀਂ ਓਏ, ਤਾਂ ਹੀ ਰਹਿਣ ਦੇ।
ਆਂਹਦਾ ਨਹੀਂ ਨਿਕਲਦਾ, ਨਿਕਲ ਜਾਂਦਾ ਪਤਾ ਸਾਨੂੰ।
ਇੱਧਰ ਨਾ ਉੱਚੀ ਬੜੀ, ਇਹਨੂੰ ਵੀ ਰੱਖਿਆ ਮਾੜਾ।
ਰੱਖ, ਉੱਚਾ ਬੜਾ ਥਾਂ ਆ, ਉੱਚਾ ਬੜਾ ਥਾਂ। ਕੰਮ ਖਤਰੇ ਵਾਲਾ ਹੀ ਹੈ।
ਇਹ ਯਾਰ ਇੱਧਰ ਆ, ਇੱਥੇ ਕਿਵੇਂ ਬਣ ਗਿਆ?
ਇਹ ਚੌੜਾ ਆਣਾ ਹੈ, ਇੱਥੇ ਆਣਾ।
ਕਿੱਥੇ?
ਐਂ ਕਰਦਾ, ਮੜ ਕਰਦਾ ਕਰਦਾ ਆ।
ਹਾਂ। ਲੋਚ ਰੱਖ, ਲੋਚ। ਰੇਸ ਘੱਟ ਕਰ। ਹੁਣ ਘੱਟ ਹੋਈ ਏ। ਆਪਦੇ ਮਨ ਨਾਲ ਘੱਟ ਬਣਾ ਤੀ ਕਰੋ। ਹੈਂ ਗੋਰੀ? ਬਾਕੀ ਜੀ ਅੱਗੇ ਸਾਹਮਣੇ ਹੈਗਾ ਰਸਤਾ ਜਿੱਥੋਂ ਲੰਘਣਾ। ਇੱਥੋਂ ਜੀ ਆਪਾਂ ਕੱਢ ਲਈ ਆ ਕੰਬਾਈਨ। ਹੁਣ ਸਾਹਮਣੇ ਜੀ ਆਹ ਵਾਲਾ ਰਸਤਾ ਤਿਆਰ ਕੀਤਾ ਇਹਨਾਂ ਨੇ। ਪੁੱਛਦੇ ਕਿੰਨੇ ਬੰਦੇ ਲੱਗੇ, ਕਿੰਨੀ ਮਿਹਨਤ ਕਰਨੀ ਪਈ ਤੁਹਾਡਾ। ਇਹ ਮੇਰੀ ਗੱਲ ਸੁਣੋ, ਇਹ ਖੰਭਾ तो इधर जा रहा है। क्या डिगता क्यों नहीं?
दिखता नहीं, बीच में है।
लगाए क्या कुछ?
लगा यार, ऊंचा कर थोड़ा सा।
ऊंचा नहीं कर।
ऊंचा करो इसको।
गाड़ी इधर जब जाएगी।
ਨਹੀਂ ਜਾਂਦਾ ਬਿੱਟੂ ਇਹ ਕਰੇ।
जाएगा तो नहीं वो कहीं भी। जाएगा नहीं वो तो।
ਇੱਥੇ ਪੈਰ ਨਿਹਾਲੇ ਐਂ ਰੱਖਣਾ ਹੈ, ਟਾਇਰ ਕਿੱਥੇ ਆਣਾ, ਇੱਥੇ ਇੱਥੇ ਆਣਾ, ਉਹ ਨਹੀਂ ਕਰਦਾ।
ਕਿੱਥੇ?
इधर रहेगा वो तो।
ਹੈਂ?
फुल दबा के रखना इधर की साइड को।
ਉਹ ਨਹੀਂ, ਇੰਨਾ ਕਾਹਲੀ ਨਾ ਕਰ, ਮਾੜਾ ਜਿਹਾ ਰੱਖ। ਇਹਦਾ ਟਾਇਰ ਚੜ੍ਹਾਵੇਂਗਾ ਨਾ, ਮੇਰੀ ਗੱਲ ਸੁਣ, ਐਂ ਧੱਕਾ ਮਾਰੇਗੀ ਮਸ਼ੀਨ, ਟਾਇਰ ਐਂ ਰੱਖ ਮਾੜਾ ਜਿਹਾ। ਅਸੀਂ ਤਾਂ ਤੈਨੂੰ ਦੱਸੀ ਜਾਣੇ ਨਾ, ਦੱਸ। ਚੱਲ।
वो देख लो बिट्टू भाई, आधा टायर जा रहा बाहर।
ਬਸ ਕਰ ਲੈ ਇਹਨੂੰ, ਇਹਨੂੰ। ਤੂੰ ਵੀ ਦੱਸ ਮਾੜਾ ਮੋਟਾ ਉਹਨੂੰ।
ਥੱਲੇ ਆ ਜਾਣਾ।
ਐ ਰੱਖ ਐ। ਆ ਵੇਖ, ਧੱਕਾ ਮਾਰਦਾ ਨਾ ਟਾਇਰ। ਹੌਲੀ ਲੋ ਕਰ। ਖੜ੍ਹ ਜਾ, ਖੜ੍ਹ ਜਾ ਇੱਕ ਮਿੰਟ।
ਬਾਹਰ ਆਵੇ ਪੱਥਰੇ।
ਹਾਂ, ਉਹ ਤਾਂ ਆਣੇ ਹੀ ਆਣੇ ਨੇ।
ਚੱਲ ਸੇਵਕਾ, ਕੰਮ ਖਤਰੇ ਵਾਲਾ ਹੀ ਹੈ।
ਆ ਦੇਖੋ ਜੀ, ਇਸ ਤਰ੍ਹਾਂ ਤਿਆਰ ਕੀਤੀ ਇਹਨਾਂ ਨੇ ਪੁਲ। ਬਾਕੀ ਮਸ਼ੀਨ ਆਪਾਂ ਕੱਢ ਲਈ ਆ। ਇਹ ਕਿੱਥੋਂ इतना दिमाग लगाते हो आप लोग? कहाँ से दिमाग लाते हो?
ये इंडिया है, इंडिया का दिमाग सबको अच्छा लगता है।
ये किसने आपको दिया कि ऐसे काम करो आप? एक बात बताऊं आपको, इसमें बंदा भी, गाड़ी वाला भी दिल वाला चाहिए, फिर काम होता है। अगर बंदा ऐसा हो, फिर काम नहीं होता। सही बात गलत है?
नहीं रहेगा तो गाड़ी नहीं निकलती।
हाँ, अगर और कोई बंदा आता, वो बोलता है, ऐसे यहाँ से नहीं निकलेगी, उधर से आएगी, ऐसे होगा, वैसे होगा। हमने इतना बड़ा दिल किया और निकाल दी, ठीक है। और तुमने भी कोई कोशिश नहीं छोड़ी ये बनाने के लिए। तुम नहीं बोलता, ये एजेंट है अपना, इस साल पहली बार बंदा अच्छा मत्थे लगा। कौन यार? ਆਹ ਵਾਲਾ ਰਸਤਾ ਤਿਆਰ ਕੀਤਾ ਜੀ। ਦੇਖੋ, ਜਦੋਂ ਮਸ਼ੀਨ ਇੱਥੇ ਆਈ ਆ ਤੇ ਮਸ਼ੀਨ ਨੇ ਥੋੜ੍ਹਾ ਜਿਹਾ ਇੱਧਰ ਨੂੰ ਪੱਥਰ ਵੀ ਧੱਕੇ ਆ। ਅੱਧਾ ਟਾਇਰ ਆਇਆ ਜੀ ਇਹਦਾ ਇੱਥੇ ਆ, ਇੰਨਾ ਅੱਧਾ ਟਾਇਰ ਇੱਥੇ, ਯਾਨੀ ਕਿ ਹੌਲੀ ਹੌਲੀ ਕਰਕੇ ਮਸ਼ੀਨ ਕੱਢ ਲਈ ਆ ਬਾਹਰ। ਵੈਸੇ ਹੈ ਰਸਤਾ ਖਤਰੇ ਵਾਲਾ ਸੀ, ਹੈਗਾ ਟਰੈਕਟਰ ਦਾ ਹੀ ਰਸਤਾ ਪੂਰਾ, ਜਿਵੇਂ ਕਿ ਤੁਹਾਨੂੰ ਆਪਾਂ ਦਿਖਾਉਂਦੇ। ਇਹ ਹੈਗਾ ਜੀ ਤਕਰੀਬਨ, ਤੁਸੀਂ ਦੇਖ ਸਕਦੇ ਕਿੱਡਾ ਕੁ ਰਸਤਾ ਇਹ ਹੈਗਾ, ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ। ਇੱਕ, ਯਾਨੀ ਕਿ 7 ਫੁੱਟ ਰਸਤਾ ਹੈ ਤੇ ਮਸ਼ੀਨ ਦਾ ਹੁੰਦਾ 7.5 ਫੁੱਟ ਦਾ। ਅੱਧਾ ਟਾਇਰ ਹੈ ਇਹਦੇ ਉੱਪਰ ਆ, ਇੱਥੇ ਐਂ ਕਰ ਕੁਰ ਕੇ ਤੇ ਕੱਢ ਲਈ ਆ। ਹੁਣ ਬਾਕੀ ਜੀ ਆਪਾਂ ਇੱਧਰ ਏਰੀਆ ਤੁਹਾਨੂੰ ਦਿਖਾਉਂਦੇ ਕਿੰਨਾ ਏਰੀਆ ਖੜ੍ਹਾ ਇੱਧਰ।
ਇਹ ਜਿਹੜੀ ਨਹਿਰ ਆ ਰਹੀ ਹੈ, ਇੱਧਰੋਂ ਨਹਿਰ ਆਉਂਦੀ ਆ, ਇੱਧਰ ਨੂੰ ਪਾਣੀ ਜਾ ਰਿਹਾ ਇਹਦਾ ਪੱਥਰਾਂ ਦੇ ਵਿੱਚ ਦੀ। ਇੱਥੋਂ ਮਸ਼ੀਨ ਕੱਢੀ ਆਪਾਂ। ਹੁਣ ਤੁਹਾਨੂੰ ਦਿਖਾਉਂਦੇ ਆਂ ਕਿ ਆਪਾਂ ਇੱਧਰ ਚਲਾਉਣੀ ਆ, ਏਰੀਆ ਦਿਖਾਉਂਦੇ ਤੁਹਾਨੂੰ ਕਿੰਨਾ ਏਰੀਆ ਖੜਿਆ ਹੋਊਗਾ। ਇਹ 300 ਤੋਂ ਪਲੱਸ ਹੋਵੇਗਾ ਕਿੱਲਾ। ਉਹਦੇ ਵਿੱਚ ਯਾਨੀ ਕਿ ਮਸ਼ੀਨਾਂ, ਇਹ ਨਹੀਂ ਕਿ ਆਪਾਂ ਵੱਢਾਂਗੇ, ਮਸ਼ੀਨ ਹੋਰ ਵੀ ਆਊਗੀ ਇੱਧਰੋਂ। ਐ ਗੋਰੀ, ਉਹਦਾ ਧਿਆਨ ਰੱਖਣਾ ਚੰਗਾ। ਪੱਥਰ। ਓ, ਕਿਆ ਹਾਲ ਚਾਲ ਹੈ?
गिद्दड़ से परेशान हो गए क्या?
<laughs> क्या ਹਾਲ ਚਾਲ ਹੈ?
सब बढ़िया।
बढ़िया चाहिए। ਐ ਗੋਰੀ, ਉਹਨੂੰ ਆਖ ਦੇ, ਉਹ ਪੱਜੂ ਨੂੰ ਆਖ ਪੱਟ ਦੇ ਪੱਥਰ ਜਿਹਾ ਚੱਲਿਆ ਤੇ ਹੈਗਾ ਪਰੇ ਨੂੰ। ਉਹਨੂੰ ਆਖ ਪੱਟ ਦੇ, ਉਹਨੂੰ ਪਟਵਾ ਦੇ। ਉਹ ਆਪਾਂ ਕਿਹੜਾ ਆਰਡਰ ਹੀ ਮਾਰਨਾ, ਮੂੰਹ ਹੀ ਛੱਡਣਾ ਮਾੜਾ ਜਿਹਾ, ਪਰ ਪੱਟ ਦੇਗਾ। ਕਿਵੇਂ ਢਿੱਡ ਉਹ ਖਾਂਦਾ ਰਹੇ, ਉਹ ਲਈ ਜਾਂਦੇ ਫਿਰ ਕਈ ਅੰਦਰ ਹੈ।
ਮਿਹਰਬਾਨੀ ਕਰਨਾ।
ਉਹਨੂੰ ਆਖੀਂ ਮਾੜਾ ਜਿਹਾ।
ब्लॉग बना दे।
ਇੱਧਰ ਦਿਖਾ ਰਹੇ ਤੁਹਾਨੂੰ ਆਪਾਂ ਬਲੌਗ ਹੈਗਾ, ਕਿੰਨਾ ਏਰੀਆ ਖੜਾ ਇੱਥੇ ਆ। ਤਕਰੀਬਨ ਦੇਖੋ 300 ਤੋਂ ਉੱਪਰ, 300 ਤਾਂ ਕੁਝ ਨਹੀਂ, ਮੇਰੇ ਖਿਆਲ 'ਚ 500 ਕਿੱਲਾ ਲੱਗਦਾ ਮੈਨੂੰ, 500 ਦੇ ਆਸ-ਪਾਸ ਹੋਊਗਾ, ਕਿਉਂਕਿ ਪਹਿਲਾਂ ਮਸ਼ੀਨ ਆਪਣੀ ਚੱਲਦੀ ਸੀ ਉਹ ਸਾਈਡ ਨੂੰ, ਉੱਧਰੋਂ ਹੁਣ ਕੱਢੀ ਆਪਾਂ ਇੱਧਰ ਨੂੰ। ਤੇ ਦੇਖੋ ਕਿੱਥੋਂ ਤੱਕ ਤੁਹਾਨੂੰ ਦਿਖ ਰਿਹਾ ਹੈ, ਝੋਨਾ ਹੀ ਝੋਨਾ ਖੜਾ ਇੱਧਰ। ਆਪਣੇ ਆਸ ਹੈਗੀ ਆ ਇੱਥੇ 150 ਵਿੱਘਾ ਆਪਾਂ ਕਰ ਲਾਂਗੇ, ਕਿਉਂਕਿ ਮਸ਼ੀਨਾਂ ਹੋਰ ਵੀ ਲੰਘਣੀਆਂ, ਇਹ ਨਹੀਂ ਹੈਗਾ ਕਿ ਇਕੱਲੀ ਆਪਣੀ ਜਾਊਗੀ। ਉੱਧਰ ਜੀ ਆਪਣਾ 250 ਹੋਇਆ, 250 ਵਿੱਘਾ, ਤੇ ਇੱਧਰ ਹੁਣ ਪਤਾ ਚੱਲੂਗਾ। ਦੇਖੋ 150 ਹੁੰਦਾ ਹੈ ਕਿ 200 ਹੁੰਦਾ ਹੈ ਕਿ 100 ਹੁੰਦਾ ਹੈ ਕਿ 50 ਹੁੰਦੇ ਆ, ਇਹ ਤਾਂ ਉੱਪਰ ਵਾਲੇ ਦੇ ਵੱਸ ਹੈ, ਜੋ ਕਰਨਾ ਉਹਨੇ ਹੀ ਕਰਨਾ। ਬਾਕੀ ਜੀ ਇੱਧਰ ਚਲਾਉਣੀ ਆ ਪਹਿਲੇ, ਆਹ ਵੱਢ ਕੇ ਫਿਰ ਚਲਾਵਾਂਗੇ ਜੀ ਇੱਧਰ ਨੂੰ, ਫਿਰ ਉਸ ਤੋਂ ਅੱਗੇ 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 ਹੌਲੀ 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 ਪਰੇ ਨਿਕਲ ਜਾਣਾ, ਅੱਗੇ ਫਿਰ ਖੜਾ ਆ ਗਿਆ। ਤੇ ਇਸ ਤਰ੍ਹਾਂ ਕਰਕੇ ਕਿ ਯਾਨੀ ਕਿ ਕੰਮ ਹੈਗਾ ਜੀ ਅਜੇ 4 ਦਿਨ ਦਾ, 4 ਦਿਨ ਲੱਗਣਗੇ। ਫਿਰ ਉਹ ਤੋਂ ਬਾਅਦ ਆਪਾਂ ਠੱਲ ਕੇ ਇੱਥੇ ਪਿੰਡ ਜਾ ਰਹੇ ਹਾਂ। ਇਸ ਤਰ੍ਹਾਂ ਦੇ ਰਸਤੇ ਆ ਜੀ ਐਮਪੀ ਦੇ ਵਿੱਚ ਜਿਹੜੇ ਆਪਾਂ ਨੂੰ ਕੱਢਣੇ ਪੈਂਦੇ ਆ, ਕਿਵੇਂ ਕਿੰਨੀ ਮੁਸ਼ਕਲ ਨਾਲ ਮਸ਼ੀਨਾਂ ਕੱਢਣੀਆਂ ਪੈਂਦੀਆਂ ਇੱਧਰੋਂ। ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਮਸ਼ੀਨ ਚੱਲਦੀ ਦੀ ਵੀਡੀਓ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।